ਵੀਰੇ,
ਬੋਲ।
ਮੈਨੂੰ ਚਾਬੀ ਚਾਹੀਦੀ ਗੱਡੀ ਦੀ, ਮੈਂ ਜਾਣਾ ਵਾ।
ਚਾਬੀ ਉੱਥੇ ਟੰਗੀ ਹੋਈ ਆ, ਚੱਕ ਲਾ।
ਠੀਕ ਹੈ, ਡੀਜ਼ਲ ਹੈਗਾ ਗੱਡੀ 'ਚ?
ਡੀਜ਼ਲ ਨਹੀਂ ਹੈਗਾ, ਡੀਜ਼ਲ ਪਵਾਉਣ ਵਾਲਾ ਵਾ।
ਕਿਉਂ?
ਕਿਉਂਕਿ ਗੱਡੀ ਮੈਂ ਲੈ ਕੇ ਜਾਣੀ ਹੋਊ, ਮੈਂ ਪਵਾਉਂਗਾ।
ਆਪਾਂ ਕਿਹੜਾ ਗੱਡੀ ਬਾਹਰ ਚਲਾਉਂਦੇ ਹਾਂ, ਖੜੀ ਰਹਿੰਦੀ ਹੈ, ਡੀਜ਼ਲ ਤਾਂ ਹੋਣਾ ਚਾਹੀਦਾ ਵਿੱਚ।
ਖੜੀ ਗੱਡੀ 'ਚ ਡੀਜ਼ਲ ਕੀ ਕਰਨਾ ਵਾ? ਜਦੋਂ ਲੋੜ ਹੁੰਦੀ ਮੈਂ ਉਹਨਾਂ ਪਵਾ ਲੈਣਾ ਵਾ।
ਮੈਨੂੰ ਮੇਰੀ ਦੋਸਤ ਦੀ ਕਾਲ ਆਈ ਸੀਗੀ ਅਤੇ ਮੈਂ ਉਹਨੂੰ ਲੈਣ ਜਾਣਾ ਵਾ।
ਤੇ ਜਾ ਫਿਰ, ਜੇ ਪੈਸੇ ਹੈਗੇ ਆ ਡੀਜ਼ਲ ਪਵਾ ਲਈ ਤੇ ਲੈ ਆ ਉਹਨੂੰ।
ਪੈਸੇ ਫਿਰ ਮੈਨੂੰ ਪੈਸੇ ਦੇ ਦਿਓ ਨਾ, ਮੈਂ ਡੀਜ਼ਲ ਪਵਾ ਲੈਂਦਾ ਵਾ।
ਪੈਸੇ ਨਹੀਂ ਹੈਗੇ ਮੇਰੇ ਕੋਲ।
ਵੀਰੇ, ਮੈਂ ਹੁਣੇ ਜਾ ਕੇ ਆ ਜਾਣਾ ਵਾ।
ਸੰਨੀ, ਤੈਨੂੰ ਮੈਂ ਇੰਨੇ ਦਿਨ ਹੋ ਗਿਆ ਸਮਝਾਉਂਦੇ ਨੂੰ, ਤੂੰ ਸਮਝ ਲੈ ਮੇਰੀ ਗੱਲ। ਬਾਰ-ਬਾਰ ਮੈਂ ਨਹੀਂ ਕਹਿਣਾ। ਇਹ ਟਾਈਮ ਹੈ, ਇਹਨੂੰ ਸੰਭਾਲ ਲੈ। ਜੇ ਅੱਜ ਜ਼ਿੰਮੇਵਾਰੀ ਸਮਝੇਗਾ ਤਾਂ ਕੱਲ ਨੂੰ ਕੁਝ ਬਣਨਾ ਵਾ।
ਕੋਈ ਗੱਲ ਨਹੀਂ, ਹੁਣ ਮੈਂ ਬਾਈਕ 'ਤੇ ਲੈ ਆਉਂਦਾ ਜਾ ਕੇ। ਐਵੇਂ ਜਦੋਂ ਦੇਖੋ ਦੁਕਾਨ 'ਤੇ ਆਉਣ ਨੂੰ ਬੋਲਦੇ ਰਹਿੰਦੇ ਆ।
ਮੇਰੀ ਗੱਲ ਸੁਣ ਲੈ ਇੱਧਰ।
ਜਾ ਰਿਹਾ ਮੈਂ। ਹੈਲੋ, ਹਾਂਜੀ, ਹਾਂ ਹਾਂ, ਬਸ ਮੈਂ ਆ ਰਿਹਾ ਤੁਹਾਨੂੰ ਲੈਣ। ਤੁਸੀਂ ਬੱਸ ਅੱਡੇ 'ਤੇ ਉਤਰ ਜਾਓ, ਬਸ ਉੱਥੇ ਖੜ੍ਹ ਜਾਓ। ਪਰ ਹਾਂ, ਗੱਡੀ ਤਾਂ ਮਿਲੀ ਨਹੀਂ ਗੀ, ਪਰ ਮੈਂ ਐਕਟਿਵਾ 'ਤੇ ਹੀ ਆ ਰਿਹਾ, ਠੀਕ ਹੈ। ਓਕੇ ਓਕੇ, ਬਸ ਮੈਂ ਆ ਗਿਆ। ਗੇਟ ਲਾ ਲਾਂ। ਇਹਨਾਂ ਨੂੰ ਤਾਂ ਮੈਂ ਦੱਸਦਾ। ਵੀਰੇ, ਕੀ ਕੀਤਾ ਤੁਸੀਂ?
ਕੀ ਕੀਤਾ?
ਮੈਂ ਐਕਟਿਵਾ ਬਾਹਰ ਕੱਢੀ ਸੀਗੀ, ਤੁਸੀਂ ਉਰੇ ਲੈ ਕੇ ਆ ਗਏ।
ਤੇ ਮੈਂ ਬਾਜ਼ਾਰ ਜਾਣਾ ਵਾ।
ਮੈਂ ਵੀ ਜਾਣਾ ਵਾ ਕੰਮ।
ਤੇ ਗੱਡੀ ਲੈ ਜਾ, ਗੱਡੀ ਖੜੀ ਆ।
ਗੱਡੀ ਵਿੱਚ ਡੀਜ਼ਲ ਤਾਂ ਹੈ ਨਹੀਂ ਗਾ, ਮੈਂ ਕਿਵੇਂ ਲੈ ਕੇ ਜਾਵਾਂ?
ਤੇ ਪਵਾ ਲਈ ਡੀਜ਼ਲ।
ਮੇਰੇ ਕੋਲ ਵੀਰੇ ਪੈਸੇ ਥੋੜ੍ਹੀ ਹੈਗੇ ਜਿਹੜੇ ਮੈਂ ਪਵਾ ਲੂੰਗਾ ਡੀਜ਼ਲ।
ਉਸ ਦਿਨ 2300 ਰੁਪਏ ਲੈ ਕੇ ਤਾਂ ਗਿਆ ਪਰਸੋਂ ਯਾਰ ਤੂੰ।
ਵੀਰੇ, ਉਹ ਤਾਂ ਲੱਗ ਗਏ ਆ ਪੈਸੇ, ਠੀਕ ਹੈ, ਪਰ ਹੁਣ ਮੈਂ ਤੁਹਾਡੇ ਮੂਹਰੇ ਗੱਲ ਕੀਤੀ ਸੀਗੀ ਨਾ ਫੋਨ 'ਤੇ ਕਿ ਮੈਂ ਆ ਰਿਹਾ ਮੈਂ ਬਸ 10-15 ਮਿੰਟ 'ਚ। ਹੁਣ ਉਹ 'ਤੇ ਖੜ੍ਹੇ ਹੋਣੇ ਆ, ਮੈਂ ਜਾਣਾ ਵਾ।
ਯਾਰ ਖੜੇ ਰਹਿਣ, ਮੈਂ ਠੇਕਾ ਥੋੜੀ ਲਿੱਤਾ ਉਹਨਾਂ ਦਾ। ਸੰਨੀ, ਮੈਂ ਕੰਮ ਵੀ ਤਾਂ ਦੇਖਣਾ ਵਾ। ਤੈਨੂੰ 3 ਦਿਨ ਹੋ ਗਏ ਮੈਨੂੰ ਸਮਝਾਉਂਦੇ ਨੂੰ।
ਤੁਸੀਂ ਥੋੜ੍ਹਾ ਰੁਕ ਕੇ ਚੱਲ ਜਾਓ ਜਿੱਥੇ ਵੀ ਜਾਣਾ ਵਾ।
ਤੂੰ ਚੱਲ ਜੀ ਰੋਕ ਕੇ।
ਮੈਂ ਨਹੀਂ ਰੁਕ ਕੇ ਜਾ ਸਕਦਾ, ਉਹਨਾਂ ਨੇ ਉੱਥੇ ਪਹੁੰਚ ਜਾਣਾ ਹੁਣੇ 10-15 ਮਿੰਟ ਦੇ ਵਿੱਚ ਵਿੱਚ। ਮੈਂ ਉੱਥੇ ਪਹਿਲਾਂ ਖੜ੍ਹਨਾ ਜਾ ਕੇ।
ਤੇ ਫਿਰ ਆਟੋ ਤੇ ਚੱਲ ਜਾ, ਸ਼ਰਮ ਆਉਂਦੀ ਆ?
ਮੈਂ ਆਟੋ 'ਤੇ ਨਹੀਂ ਜਾਣਾ, ਮੈਂ ਐਕਟਿਵਾ ਲੈ ਕੇ ਜਾਊਂਗਾ ਹੁਣ।
ਐਕਟਿਵਾ ਤਾਂ ਯਾਰ ਮੈਂ ਲੈ ਕੇ ਜਾਣੀ ਆ।
ਜਾਂ ਫਿਰ ਮੈਨੂੰ ਗੱਡੀ ਵਿੱਚ ਡੀਜ਼ਲ ਪਵਾ ਦਿਓ, ਮੈਂ ਉਹ 'ਤੇ ਚੱਲ ਜਾਂਦਾ ਵਾਂ।
ਕਿਉਂ ਪਵਾ ਦਾ? ਕੰਮ ਕਰਦਾ ਤੂੰ? ਸਾਰੀ ਦਿਹਾੜੀ ਅਵਾਰਾਗਰਦੀ ਕਰਦਾ ਰਹਿਣਾ।
ਉਹ ਭਾਅ ਜੀ, ਕੰਮ ਵੀ ਕਰ ਲੂੰਗਾ,
ਮੇਰੇ ਕੋਲ ਨਾ ਪੈਸੇ ਨਹੀਂ ਹੈਗੇ, ਕੋਈ ਫਾਲਤੂ ਖਰਚਾ ਮੈਂ ਨਹੀਂ ਦੇਣਾ ਹੁਣ। ਆ ਰੋਜ਼ ਰੋਜ਼ ਤੇ ਮੈਂ ਨਹੀਂ ਚੱਲ ਸਕਦਾ ਤੇਰੇ ਖਰਚੇ। ਮਿਹਨਤ ਨਾਲ ਕਮਾਨਾ ਪੈਸੇ, ਜਿੰਮੇਵਾਰੀਆਂ ਨੂੰ ਸਮਝ ਲੈ ਤਾਂ ਵਧੀਆ ਰਹੇਗਾ।
ਸਮਝ ਲੂੰਗਾ ਜ਼ਿੰਮੇਵਾਰੀ ਵੀ ਮੈਂ। ਪਹਿਲਾਂ ਮੈਨੂੰ ਜਾ ਤਾਂ ਲੈਣ ਦਿਓ ਇੱਕ ਵਾਰੀ। ਮੈਂ ਜਾ ਕੇ ਆ ਜਾਊਂਗਾ ਔਰ ਤੁਹਾਨੂੰ ਫੜਾ ਦਿੰਦਾ ਐਕਟਿਵਾ, ਜਾਇਓ ਜਿੱਥੇ ਜਾਣਾ ਤੁਸੀਂ ਮੁੜ ਕੇ।
ਸੰਨੀ ਯਾਰ, ਤੂੰ ਸਮਝਦਾ ਕਿਉਂ ਨਹੀਂ ਗੱਲ ਮੇਰੀ? ਤੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਿਉਂ ਨਹੀਂ ਹੈਗਾ? ਕਿਉਂਕਿ ਤੈਨੂੰ ਪਤਾ ਨਹੀਂ ਹੈ ਕਿ ਪੈਸੇ ਬਣਦੇ ਕਿੱਦਾਂ ਨੇ। ਤੈਨੂੰ ਖਰਚਣਾ ਆਉਂਦਾ ਵਾ, ਕਮਾਣੇ ਨਹੀਂ ਆਉਂਦੇ ਪੈਸੇ। ਸਾਰੀ ਦਿਹਾੜੀ ਇੱਥੇ ਖੜਨਾ ਪੈਂਦਾ ਵਾ 10-10 ਘੰਟੇ, ਬਾਜ਼ਾਰ ਜਾਣਾ ਪੈਂਦਾ, ਸਮਾਨ ਲਿਆਉਣਾ ਪੈਂਦਾ, ਫਿਰ ਵੇਚਣਾ ਪੈਂਦਾ, ਫਿਰ ਗਾਹਕ ਨਾਲ ਮਗਜਮਾਰੀ ਕਰਨੀ ਪੈਂਦੀ ਹੈ।
ਭਾਅ ਜੀ ਕਰ ਲਾਂਗੇ ਕੰਮ ਵੀ, ਕੋਈ ਗੱਲ ਨਹੀਂ, ਇੱਕ ਵਾਰ ਜਾ ਤਾਂ ਆਉਣ ਦਿਓ ਮੈਨੂੰ। ਜਿਹੜਾ ਕੰਮ ਜ਼ਰੂਰੀ ਹੈ ਪਹਿਲਾਂ ਉਹ ਤਾਂ ਕਰ ਲਈਏ।
ਜ਼ਰੂਰੀ ਹੈ ਸਮਾਨ ਲਿਆਉਣਾ ਇੱਥੇ, ਜ਼ਰੂਰੀ ਹੈ, ਗਾਹਕ ਆਉਂਦਾ ਵਾ। ਹੁਣ ਮੈਂ ਦੇ ਰਿਹਾ ਚਾਬੀ, ਘੰਟੇ 'ਚ ਮੈਨੂੰ ਤੂੰ ਇੱਥੇ ਚਾਹੀਦਾ ਵਾ, ਮੈਂ ਬਾਜ਼ਾਰ ਜਾਣਾ ਵਾ ਤੇ ਤੂੰ ਦੁਕਾਨ ਤੇ ਬਹਿਣਾ ਇੱਥੇ।
ਕੋਈ ਗੱਲ ਨਹੀਂ, ਆ ਜਾਊਂਗਾ ਮੈਂ 10-15 ਮਿੰਟ ਵਿੱਚ, ਜਾਇਓ ਜਿੱਥੇ ਵੀ ਤੁਸੀਂ ਜਾਣਾ ਵਾ, ਆ ਜਾਂਦਾ ਮੈਂ ਜਲਦੀ।
ਪਤਾ ਮੈਨੂੰ ਜਿਹੜੇ ਤੇਰੇ 10-15 ਮਿੰਟ, ਤਾਂ ਹੀ ਘੰਟਾ ਕਹਿ ਰਿਹਾ ਮੈਂ, ਘੰਟੇ 'ਚ ਮੁੜ ਆਈ ਇੱਥੇ।
ਚਾਬੀ ਦਿਓ ਤੁਸੀਂ, ਮੈਂ ਹੁਣੀ ਆ ਜਾਊਂਗਾ।
ਆ ਫੜ ਚਾਬੀ।
ਸਵੇਰ ਵੀ ਨਾ ਮਜ਼ਾਕ ਹੀ ਕਰਦੇ ਆ ਸਾਡੀ। ਹੁਣ ਕੀ ਹੋ ਗਿਆ? ਐਕਟਿਵਾ ਪੈਂਚਰ ਹੋ ਗਈ ਹੁਣ। ਲੈ ਦੁਕਾਨ 'ਤੇ ਵੀਰਾ ਬੋਲਦਾ ਰਹਿੰਦਾ ਵਾ, ਹੁਣ ਇੱਥੇ ਐਕਟਿਵਾ ਪੈਂਚਰ ਹੋ ਗਈ। ਮੇਰੇ ਤਾਂ ਜ਼ਿੰਦਗੀ ਖਰਾਬ ਹੋਈ ਪਈ ਆ, ਹੁਣ ਫੇਰ ਪੈਸੇ ਮੰਗਣੇ ਪੈਣਗੇ। ਹੈਲੋ ਵੀਰੇ, ਮੇਰੀ ਗੱਲ ਸੁਣੋ, ਐਕਟਿਵਾ ਪੈਂਚਰ ਹੋ ਗਈ ਆ, ਮੈਨੂੰ ਪੈਸੇ ਭੇਜ ਦਿਓ।
ਹਾਂ, ਕਾਹਦੇ ਪੈਸੇ ਭੇਜਦਾ ਹੁਣ ਤੈਨੂੰ? ਹੁਣ 50 ਰੁਪਏ ਵੀ ਹੈ ਨਹੀਂ ਤੇਰੀ ਜੇਬ 'ਚ ਯਾਰ।
ਵੀਰੇ ਪੈਸੇ ਹੁੰਦੇ ਮੈਂ ਤੁਹਾਨੂੰ ਫੋਨ ਕਰਨਾ ਸੀਗਾ। ਤੁਸੀਂ ਇੱਦਾਂ ਕਰੋ, ਮੇਰੇ ਗੂਗਲ ਪੇ 'ਤੇ ਭੇਜ ਦਿਓ ਪੈਸੇ, ਸਕੈਨ ਕਰ ਦਿਓ।
ਮੇਰੇ ਕੋਲ ਹੈ ਨਹੀਂ ਕੋਈ ਪੈਸੇ, ਆਪੇ ਲਵਾ ਪੈਂਚਰ। Okay bye.
ਭਾਅ ਜੀ ਆਹ ਕੀ ਗੱਲ ਆ?
ਕੀ ਗੱਲ ਆ ਹੁਣ
ਮੈਂ ਤੁਹਾਨੂੰ ਉੱਥੇ ਖੜ੍ਹ ਕੇ ਫੋਨ ਕੀਤਾ ਵਾ ਕਿ ਵੀਰੇ ਐਕਟਿਵਾ ਪੈਂਚਰ ਹੋ ਗਈ ਆ, ਮੈਨੂੰ ਪੈਸੇ ਭੇਜ ਦਿਓ, ਸਕੈਨ ਕਰ ਦਿਓ।
ਯਾਰ? ਤੇਰੇ ਕੋਲ ਜੇਬ 'ਚ 50 ਰੁਪਏ ਵੀ ਹੈ ਨਹੀਂ?
ਭਾਅ ਜੀ ਨਹੀਂ ਹੈਗੇ ਹੁੰਦੇ ਮੈਂ ਤੁਹਾਨੂੰ ਫੋਨ ਥੋੜ੍ਹੀ ਕਰਨਾ ਸੀਗਾ।
ਨਹੀਂ, ਜਿਹੜੀ ਪਰਸੋਂ ਪਿਓ ਵਾਲੀ ਪਾਰਟੀ ਕੀਤੀ ਤੂੰ 2300 ਵਾਲੀ, ਘੱਟ ਖਾ ਲੈਂਦੇ
ਵੀਰੇ ਉਹ ਤਾਂ ਪੈਸੇ ਲੱਗ ਗਏ ਹੁਣ।
ਲੱਗ ਗਏ ਨਾ, ਤੇ ਫਿਰ ਲਗਵਾਓ ਪੈਂਚਰ ਵੀ ਆਪ ਹੀ ਲਗਵਾਓ। ਚਲੋ
ਭਾਅ ਜੀ ਦੇ ਦਿਓ 50 ਰੁਪਏ, ਮੇਰਾ ਕੰਮ ਖੜ੍ਹਾ ਪਿਆ, ਮੈਂ ਜਾਣ ਤੋਂ ਖੜ੍ਹਾ ਵਾਂ। 2 ਕਿਲੋਮੀਟਰ ਤੋਂ ਮੋੜ ਕੇ ਲੈ ਕੇ ਆਇਆ ਐਕਟਿਵਾ, ਰੋੜ ਕੇ ਲੈ ਕੇ ਆਇਆ ਵਾਂ।
ਉਹ ਸੰਨੀ, ਪੈਸੇ ਏਦਾਂ ਮੰਗਣੇ ਆਸਾਨ ਆ, ਕਮਾਣੇ ਆਸਾਨ ਨਹੀਂ ਹੈਗੇ। ਜਦੋਂ ਇੱਥੇ ਕਮਾਏਗਾ ਨਾ, ਬੈਠੇਗਾ, ਫਿਰ ਤੈਨੂੰ ਪਤਾ ਲੱਗਣਾ ਕਿ ਪਾਈ ਪਾਈ ਜੋੜ ਕੇ ਕਮਾਏ ਜਾਂਦੇ ਆ।
50 ਰੁਪਏ ਪਿੱਛੇ ਤੁਸੀਂ ਇੰਨਾ ਬੋਲੀ ਜਾਂਦੇ ਮੈਨੂੰ।
ਉਹ 50 5-5 ਰੁਪਏ ਸਮਾਨ ਚੋਂ ਬਚਦੇ ਆ, ਤਾਂ ਜਾ ਕੇ 50 ਜੁੜਦੇ ਆ।
ਨਾਲੇ ਮੇਰੇ ਕੋ ਨਾ ਤੇਰੇ ਆਵਾਰਾਗਰਦੀ ਵਾਲੇ ਆ ਹੁੱਲੜਬਾਜੀ ਵਾਲੇ ਮੇਰੇ ਕੋ ਆ ਖਰਚੇ ਨਹੀਂ ਚਲੇ ਜਾਣੇ।
ਭਾਅ ਜੀ ਮੈਂ ਕਿਹੜੀ ਹੁੱਲੜਬਾਜ਼ੀ ਕੀਤੀ ਹੈ ਜੀ?
ਉਹ ਤਿੰਨ ਤਿੰਨ ਜਣੇ ਨਾ ਬੈਠੋ ਨਾ ਫਿਰ।
ਤੁਹਾਨੂੰ ਕਿਹਨੇ ਦੱਸਿਆ ਵਾ?
ਉਹ ਮੈਂ ਵੀ ਇਹ ਹਿੱਸੇ ਦੁਨੀਆ 'ਚ ਹੀ ਰਹਿਣਾ ਵਾ, ਲੋਕੀ ਜਾਣਦੇ ਆ ਮੈਨੂੰ, ਪਤਾ ਲੱਗ ਜਾਂਦਾ ਵਾ। ਆਪਣੀਆਂ ਨਾ ਹੁੱਲੜਬਾਜ਼ੀਆਂ ਬੰਦ ਕਰਕੇ ਅਕਲ ਨੂੰ ਹੱਥ ਮਾਰ ਤੇ ਦੁਕਾਨ ਤੇ ਆਉਣਾ ਸ਼ੁਰੂ ਕਰ। ਜੇ ਤੇਰੇ ਹੁਣ ਜੇਬ 'ਚ 50 ਰੁਪਏ ਹੁੰਦੇ ਨਾ ਤਾਂ ਸਾਰੇ ਕੰਮ ਹੋ ਜਾਣੇ ਸੀ।
ਠੀਕ,
ਪੈਂਚਰ ਲਵਾ ਕੇ ਤੂੰ ਆਪਣੇ ਉਹਦੇ ਫਰੈਂਡ ਨੂੰ ਲੈ ਆਉਣਾ ਸੀ।
ਫਿਰ ਹੁਣ ਦੇ ਦਿਓ ਪੈਸੇ, ਪੈਸੇ ਤਾਂ ਲੈਣ ਆਇਆ ਵਾਂ, ਪੈਂਚਰ ਤਾਂ ਲਵਾਵਾਂ ਜਾ ਕੇ ਮੈਂ।
ਹੁਣ ਟਾਈਮ ਵੀ ਖਰਾਬ ਹੋਇਆ, ਅੱਧਾ ਘੰਟਾ ਹੋਰ ਖਰਾਬ ਹੋ ਗਿਆ। ਆ ਚੱਕ।
100 ਰੁਪਏ ਦੇ ਦਿਓ ਵੀਰੇ।
ਚੱਲ ਠੀਕ ਹੈ ਯਾਰ, ਮੈਂ ਆਪੇ ਲਵਾ ਲੂੰਗਾ ਪੈਂਚਰ, ਮੈਨੂੰ ਲੋੜ ਆ ਨਾ, ਮੈਂ ਜਾਣਾ, ਮੈਂ ਲਵਾ ਲੂੰਗਾ ਪੈਂਚਰ।
ਅਤੇ 100 ਰੁਪਏ ਮੰਗਿਆ ਵਾ।
ਕਾਹਦੇ ਲਈ ਦੇਵਾਂ ਤੈਨੂੰ 100 ਰੁਪਏ ਯਾਰ? 50 ਰੁਪਏ ਦਾ ਪੈਂਚਰ ਲੱਗਣਾ ਹੁਣ।
ਮੈਂ ਰੋੜ ਕੇ ਲੈ ਕੇ ਆਇਆ ਐਕਟਿਵਾ, ਮੈਂ ਥੱਕ ਗਿਆ, ਮੈਂ ਰਾਤ ਕੁਛ ਖਾ ਪੀ ਲਊਂਗਾ ਆਉਂਦਾ ਹੋਇਆ।
ਅੱਛਾ, ਹੁਣ ਪਤਾ ਲੱਗ ਗਿਆ। 50 ਰੁਪਏ ਲੈਣੇ ਲੈ, ਨਹੀਂ ਤਾਂ ਜਾ ਏਦਾਂ ਹੀ ਫਿਰ। ਹੁਣ ਟਾਈਮ ਨਾ ਖਰਾਬ ਕਰੀ, ਆ ਜੀ ਟਾਈਮ ਨਾਲ ਦੁਕਾਨ ਤੇ। ਨੇਹਾ। ਬੇਟਾ, ਸੇਮ ਸੇਮ ਚੀਜ਼ਾਂ ਨਾ ਲਗਾਇਆ ਕਰ, ਕਿੰਨੀ ਵਾਰੀ ਕਿਹਾ ਤੈਨੂੰ।
ਆ ਲਓ ਵੀਰੇ ਚਾਬੀ ਐਕਟਿਵਾ ਦੀ ਅਤੇ ਮੈਂ ਚੱਲਿਆ ਘਰੇ।
ਘਰੇ ਕਿੱਥੇ ਚੱਲਾਂ ਵਾਂ, ਜਦ ਮੈਂ ਤੈਨੂੰ ਕਿਹਾ ਮੈਂ ਬਾਜ਼ਾਰ ਜਾਣਾ ਵਾਂ।
ਵੀਰੇ ਮੈਨੂੰ ਭੁੱਖ ਲੱਗੀ ਆ, ਮੈਂ ਸਵੇਰ ਦਾ ਖਾਧਾ ਹੀ ਨਹੀਂ ਕੁਛ।
ਤੇ ਕੰਮ ਕਿਹੜਾ ਕੀਤਾ ਤੂੰ? ਕਿਹੜਾ ਹੱਲ ਵਾਲੇ ਆ ਜਿਹੜੇ ਤੈਨੂੰ ਭੁੱਖ ਲੱਗੀ ਆ?
ਮੈਂ ਕੰਮ ਹੀ ਗਿਆ ਸੀਗਾ, ਨਾਲੇ ਤੁਹਾਡੇ ਤੋਂ ਪੈਸੇ ਵੀ ਮੰਗੇ ਸੀਗੇ ਮੈਂ ਕਿ ਮੈਨੂੰ ਪੈਸੇ ਦੇ ਦਿਓ, ਮੈਂ ਰਸਤੇ ਵਿੱਚ ਕੁਛ ਖਾ ਲੂੰਗਾ।
ਮੈਂ ਤੈਨੂੰ ਕਾਹਦੇ ਪੈਸੇ ਦੇਵਾਂ? ਕੰਮ ਕਰਦਾ ਤੂੰ? ਟੇਕ ਕੇ ਨਾ ਇੱਥੇ ਬਹਿ ਜਾ 2 ਘੰਟੇ, ਮੈਂ ਜਾਣਾ ਬਾਜ਼ਾਰ।
ਉਹ 2 ਘੰਟੇ?
ਤੇ ਹੋਰ
ਮੈਂ 2 ਘੰਟੇ ਦੁਕਾਨ 'ਤੇ ਬੈਠੂੰਗਾ?
ਤੇ ਬੈਠੇ ਗਈ।
15-20 ਮਿੰਟ ਬਹਿਣ ਦਾ ਗੱਲ ਕਰੋ ਵੀਰੇ।
ਉਹ ਤੇਰੇ ਵਾਂਗੂ ਅਵਾਰਾਗਰਦੀ ਕਰਨ ਨਹੀਂ ਜਾਣਾ ਮੈਂ, ਮੈਂ ਸਮਾਨ ਲੈਣ ਜਾਣਾ।
ਮੈਂ ਦੁਕਾਨ 'ਤੇ ਨਹੀਂ ਬਹਿਣਾ, ਮੈਨੂੰ ਭੁੱਖ ਲੱਗੀ ਅਤੇ ਮੈਂ ਘਰੇ ਜਾ ਰਿਹਾ ਵਾਂ। ਅਤੇ ਪਹਿਲਾਂ ਵੀ ਤੁਸੀਂ ਮੇਰੇ ਤੋਂ ਮਿੰਨਤਾਂ ਕਰਾਈਆਂ ਸੀਗੀਆਂ ਪੈਸੇ ਦੀਆਂ, 50 ਰੁਪਏ ਦੇ ਕੇ ਤੋਰਤਾ ਲੈ।
ਸੰਨੀ, ਮੇਰੀ ਗੱਲ ਸੁਣ ਲੈ, ਜੇ ਅੱਜ ਤੂੰ ਨਾ ਬੈਠਾ ਨਾ, ਕੱਲ ਤੋਂ ਸਾਰੇ ਖਰਚੇ ਤੇਰੇ ਬੰਦ ਆ, ਕੋਈ ਚੀਜ਼ ਨਹੀਂ ਮਿਲਣੀ ਤੈਨੂੰ।
ਕਿੰਨਾ ਟਾਈਮ ਲਾਉਂਗੇ ਉੱਥੇ?
ਕਿਹਾ ਨਾ ਤੈਨੂੰ 2 ਘੰਟੇ ਲੱਗਣੇ ਆ।
2 ਘੰਟੇ ਨਹੀਂ ਵੀਰੇ, ਤੁਸੀਂ ਇੱਦਾਂ ਕਰੋ, ਇੱਥੋਂ ਜਾਓ ਅਤੇ ਅੱਧੇ ਘੰਟੇ ਵਿੱਚ ਵਾਪਸ ਆ ਜਾਓ ਅਤੇ ਮੇਰੇ ਵਾਸਤੇ ਨਾ ਕੁਛ ਖਾਣ ਨੂੰ ਲੈ ਆਇਓ।
ਹਾਂ, ਲਿਆਨਾ ਤੇਰੇ ਮੈਂ ਚਾਟ, ਭੱਲੇ, ਟਿੱਕੀਆਂ, ਸਾਰਾ ਕੁਝ ਹੀ ਲਿਆਨਾ ਵਾ। ਬਹਿ ਜਾ ਟੇਕ ਕੇ ਇੱਥੇ। ਸਿਮਰਨ, ਨੇਹਾ, ਧਿਆਨ ਰੱਖਿਓ।
ਨੇਹਾ, ਸਿਮਰਨ, ਉਰੇ ਆਇਓ।
ਹਾਂਜੀ।
ਤੁਹਾਡੇ ਕੋਲ ਪੈਸੇ ਹੈਗੇ? ਕਿਸੇ ਕੋਲ ਪੈਸੇ
ਵੀਰੇ, ਮੇਰੇ ਕੋਲ ਹੈਗੇ ਆ।
ਹੈਗੇ ਆ? ਫਿਰ ਐਂ ਕਰ, ਬਾਹਰੋਂ ਚਿਪਸ ਲੈ ਕੇ ਆ।
ਹਾਂਜੀ। ਵੀਰੇ, ਪਰ ਇਹ ਤਾਂ ਮੇਰਾ ਕਿਰਾਇਆ ਨਾ, ਮੈਂ ਆਟੋ 'ਤੇ ਜਾਣਾ ਹੁੰਦਾ ਵਾ।
ਕੋਈ ਗੱਲ ਨਹੀਂ, ਵੀਰ ਆਉਂਦਾ, ਮੈਂ ਪੈਸੇ ਦਵਾ ਦੂੰਗਾ ਉਹਨਾਂ ਕੋਲ ਤੈਨੂੰ।
ਠੀਕ ਹੈ ਵੀਰੇ।
ਹਾਂ, ਜਾ ਫਟਾਫਟ ਲੈ ਆ।
ਆ ਲਓ ਵੀਰੇ।
ਓ thank you.
ਵੀਰੇ, ਮੇਰੇ ਪੈਸੇ ਦਵਾ ਦੋਗੇ ਨਾ ਫਿਰ?
ਹਾਂ ਹਾਂ, ਪੈਸੇ ਮੈਂ ਤੈਨੂੰ ਦਵਾ ਦੂੰਗਾ ਵੀਰੇ ਕੋਲੋਂ। ਜੇ ਵੀਰੇ ਨੇ ਪੈਸੇ ਨਾ ਵੀ ਦਿੱਤੇ ਨਾ, ਕੋਈ ਗੱਲ ਨਹੀਂ, ਤੈਨੂੰ ਮੈਂ ਐਕਟਿਵਾ 'ਤੇ ਲੈ ਆਊਂਗਾ, ਠੀਕ ਹੈ?
ਠੀਕ ਹੈ ਵੀਰੇ।
ਐਵੇਂ ਆਟੋ 'ਤੇ ਰੁਕ ਰੁਕ ਕੇ ਜਾਂਦੀ ਹੁੰਦੀ, ਐਕਟਿਵਾ 'ਤੇ ਸਿੱਧਾ ਘਰੇ ਜਾਵਾਂਗੇ ਆਪਾਂ, ਸਹੀ ਹੈ ਨਾ?
ਠੀਕ ਹੈ ਵੀਰੇ, ਹਾਂਜੀ।
ਚੱਲ ਹੁਣ ਤੂੰ ਜਾ। ਨੇਹਾ, ਉਰੇ ਆ।
ਹਾਂਜੀ ਵੀਰੇ।
ਮੇਰੀ ਗੱਲ ਸੁਣ, ਦੋਨੇ ਜਾਣੇ ਇੱਥੇ ਕੰਮ ਕਰੀ ਜਾਂਦੇ ਹੋ, ਉੱਧਰ ਕੰਮ ਕਰ ਲੈ ਜਾ ਕੇ। ਆਹ ਕਰੀ ਜਾਂਦੀ, ਦੱਸ ਲੈ, ਜਿਵੇਂ ਚਿਪਸ ਇਹਨੇ ਖਾਣੇ ਹੁੰਦੇ ਆ।